ਓਮ ਸ਼੍ਰੀ ਗਣੇਸ਼ਾਏ ਨਮः। ਕ੍ਰਿਸ਼ਨਾਏ ਵਾਸੁਦੇਵਾਇ ਦੇਵਕੀ ਨੰਦਨਾਏ ਚ ਨੰਦ ਗੋਪਕੁਮਾਰਾਇ ਗੋਵਿੰਦਾਏ ਨਮੋ ਨਮः। ਕ੍ਰਿਸ਼ਨਾਏ ਵਾਸੁਦੇਵਾਇ ਹਰੇ ਪਰਮਾਤਮਨੇ ਪ੍ਰਣਤ ਕਲੇਸ਼ ਨਾਸ਼ਾਇ ਗੋਵਿੰਦਾਏ ਨਮੋ ਨਮः। ਗੋਵਿੰਦਾਏ ਨਮੋ ਨਮः। ਪਰਮ ਪੁਰਸ਼ ਪਰਮਾਤਮਾ ਹਰ ਟਾਈਮ, ਹਰ ਸਮੇਂ ਜਦੋਂ ਵੀ ਕਿਸੇ ਭਗਤ ਨੇ ਪੁਕਾਰਿਆ, ਉਸ ਭਗਤ ਨੂੰ ਦਰਸ਼ਨ ਦਿੱਤੇ, ਉਹਨਾਂ ਦਾ ਕਸ਼ਟ ਨਿਵਾਰਨ ਕੀਤਾ। ਕੁਛ ਲੋਕਾਂ ਦਾ ਮਤ ਹੈ ਕਿ ਕਲਯੁੱਗ ਦੇ ਵਿੱਚ ਭਗਵਾਨ ਸਾਕਾਰ ਰੂਪ ਵਿੱਚ ਆ ਕੇ ਦਰਸ਼ਨ ਨਹੀਂ ਦਿੰਦੇ, ਸਿਰਫ ਨਿਰਾਕਾਰ ਦੀ ਉਪਾਸਨਾ ਹੀ ਸਾਨੂੰ ਕਰਨੀ ਚਾਹੀਦੀ ਹੈ। ਪਰ ਆਪਣੇ ਗ੍ਰੰਥਾਂ ਦੇ ਵਿੱਚ, ਭਗਤਾਂ ਦੇ ਵਿੱਚ, ਭਗਤਾਂ ਦੇ ਜੀਵਨੀ ਦੇ ਵਿੱਚ ਬਹੁਤ ਕੁਛ ਸੁਣਿਆ, ਕਿਉਂਕਿ ਜਿੰਨੇ ਵੀ ਆਪਣੇ ਭਗਤ ਹੋਏ ਨੇ ਕਲਯੁੱਗ ਦੇ ਵਿੱਚ, ਮੀਰਾ ਬਾਈ, ਨਾਮਦੇਵ, ਧੰਨਾ ਭਗਤ, ਇਹ ਸਾਰੇ ਕਲਯੁੱਗ ਦੇ ਹੀ ਭਗਤ ਨੇ। ਕਬੀਰ, ਜਿੰਨੇ ਵੀ ਆਪਣੇ ਭਗਤ ਕਲਯੁੱਗ ਦੇ ਵਿੱਚ ਆਏ, ਉਹਨਾਂ ਦੇ ਸਾਹਮਣੇ ਰਾਮ ਰੂਪ ਵਿੱਚ ਤੁਲਸੀ ਨੂੰ ਦਰਸ਼ਨ ਦਿੱਤੇ। ਨਾਮਦੇਵ ਨੂੰ ਜਦੋਂ ਅਕਬਰ ਨੇ ਬੁਲਾਇਆ, ਇੱਕ ਗਊ ਘਾਤ ਕਰਕੇ ਦਰਬਾਰ ਵਿੱਚ ਰੱਖੀ, ਤਾਂ ਉਸ ਟਾਈਮ ਨਾਮਦੇਵ ਨੂੰ ਕਿਹਾ ਕਿ ਇਹ ਤੇਰਾ ਭਗਵਾਨ ਹੈ, ਤਾਂ ਇਸ ਨੂੰ ਜਿਉਂਦੀ ਕਰ ਦੇਵੇ। ਤਾਂ ਉਸ ਟਾਈਮ ਘਟ ਘਟ ਵਿੱਚ ਵਿਆਪਕ ਨਾਮਦੇਵ ਦੇ ਸਾਹਮਣੇ ਸ਼ੰਖ ਚੱਕਰ ਸੁਦਰਸ਼ਨ, ਸ਼ੰਖ, ਗਦਾ, ਚੱਕਰ, ਫੂਲ ਆਦਿ ਭੂਸ਼ਣ ਪਹਿਨੇ ਹੋਏ ਨਾਮਦੇਵ ਦੇ ਸਾਹਮਣੇ ਨਾਰਾਇਣ ਭਗਵਾਨ ਪ੍ਰਗਟ ਹੋਏ ਅਤੇ ਉਸ ਦੀ ਜੋ ਭਗਤੀ ਤੀ ਉਹਨੂੰ ਕਾਇਮ ਕੀਤਾ ਤੇ ਆਪਣੀ ਜਿਹੜੀ ਰਾਜਾ ਦੀ ਸ਼ਰਤ ਸੀ, ਗਊ ਨੂੰ ਜਿਉਂਦਾ ਕੀਤਾ ਭਰੇ ਦਰਬਾਰ ਦੇ ਵਿੱਚ। ਨਾਮਦੇਵ ਦੇ ਸਾਹਮਣੇ ਭਗਵਾਨ ਪ੍ਰਗਟ ਹੋਏ। ਮੀਰਾਂ ਕੋਈ ਜ਼ਿਆਦਾ ਪੁਰਾਣੀ ਗੱਲ ਨਹੀਂ ਹੈ, ਇਹਦੇ ਸਾਹਮਣੇ ਵੀ ਬਹੁਤ ਵਾਰੀ ਭਗਵਾਨ ਨੇ ਦਰਸ਼ਨ ਦਿੱਤੇ। ਨਾਮਦੇਵ ਨੂੰ ਕੁੱਤੇ ਦੇ ਵਿੱਚ ਵੀ ਭਗਵਾਨ ਨੇ ਦਰਸ਼ਨ ਦਿੱਤੇ। ਨਾਮਦੇਵ ਨੂੰ 72 ਵਾਰੀ ਕਲਯੁੱਗ ਦੇ ਵਿੱਚ ਸਗੁਣ ਰੂਪ ਵਿੱਚ ਪ੍ਰਗਟ ਹੋ ਕੇ ਸਪਸ਼ਟ ਰੂਪ ਵਿੱਚ ਗੱਲਾਂ ਬਾਤਾਂ ਕੀਤੀਆਂ ਤੇ ਉਸ ਦੀ ਜਿਹੜੀ ਭਗਤੀ ਤੀ ਉਸ ਨੂੰ ਕਾਇਮ ਕੀਤਾ। ਬਹੁਤ ਸਾਰੇ ਭਗਤ ਨੇ ਅਨੇਕਾਂ, ਕੁਛ ਪ੍ਰਗਟ ਨੇ, ਕੁਛ ਗੁਪਤ ਨੇ, ਜਿਨ੍ਹਾਂ ਦੇ ਨਾਲ ਭਗਵਾਨ ਅੱਜ ਵੀ ਖੇਡਾਂ ਖੇਡਦੇ ਹਨ। ਪਤਾ ਨਹੀਂ ਲੱਗਦਾ ਕੌਣ ਕਿਸ ਨਾਲ ਕਦੋਂ ਭਗਵਾਨ ਆਪਣੇ ਸਗੁਣ ਰੂਪ ਵਿੱਚ ਸਾਹਮਣੇ ਪ੍ਰਗਟ ਹੋ ਜਾਣ। ਰਸਖਾਨ ਇੱਕ ਮੁਸਲਮਾਨ ਸੀ, ਉਸ ਦੇ ਨਾਲ ਭਗਵਾਨ ਖੇਡਦੇ ਰਹਿੰਦੇ। ਸੂਰਦਾਸ ਬਿਨਾਂ ਅੱਖਾਂ ਤੋਂ ਕਲਯੁੱਗ ਦੇ ਵਿੱਚ ਭਗਵਾਨ ਕ੍ਰਿਸ਼ਨ ਦੇ ਦਰਸ਼ਨ ਕਰਦੇ। ਇੱਕ ਵਾਰੀ ਸੂਰਦਾਸ ਜੀ ਨੂੰ ਪੁੱਛਿਆ ਗਿਆ ਕਿ ਪੁਜਾਰੀਆਂ ਨੇ ਅੱਜ ਭਗਵਾਨ ਦੇ ਕੱਪੜੇ ਨਹੀਂ ਪਹਿਨੇ, ਪੁਜਾਰੀਆਂ ਨੇ ਭਗਵਾਨ ਦੇ ਕੱਪੜੇ ਨਹੀਂ ਪਹਿਨਾਏ ਤੇ ਸੂਰਦਾਸ ਨੂੰ ਪੁੱਛਿਆ ਗਿਆ ਕਿ ਅੱਜ ਦੱਸ ਭਗਵਾਨ ਤੈਨੂੰ ਕਿਹੋ ਜਿਹੇ ਲੱਗਦੇ ਨੇ? ਤਾਂ ਸੂਰਦਾਸ ਨੇ ਸਪਸ਼ਟ ਦੇਤਾ ਕਿ ਅੱਜ ਭਗਵਾਨ ਨੰਗਮ ਨੰਗੇ ਖੜ੍ਹੇ ਨੇ। ਇਸ ਕਰਕੇ ਭਗਵਾਨ ਹਰ ਟਾਈਮ ਜਿਸ ਭਗਤ ਦੇ ਨਾਲ ਰਹਿਣਾ ਸ਼ੁਰੂ ਕਰ ਦੇਣ, ਉਸ ਨੂੰ ਅੱਜ ਵੀ ਦਰਸ਼ਨ ਦਿੰਦੇ ਨੇ। ਕਿਸੇ ਨੂੰ ਕ੍ਰਿਸ਼ਨ ਭਗਵਾਨ ਦੇ ਵਿੱਚ, ਕਿਸੇ ਨੂੰ ਰਾਮਚੰਦਰ ਦੇ ਵਿੱਚ, ਕਿਸੇ ਨੂੰ ਅਨੇਕਾਂ ਉਸ ਦੇ ਰੂਪ ਨੇ, ਕਿਸੇ ਨੂੰ ਕਿਸ, ਕਿਸੇ ਨੂੰ ਕਿਸ ਰੂਪ ਦੇ ਵਿੱਚ ਦਰਸ਼ਨ ਦੇ ਕੇ ਕਿਰਤਾਰਥ ਕਰਦੇ ਹਨ। ਇਸ ਕਰਕੇ ਇਹ ਨਹੀਂ ਸੋਚਣਾ ਚਾਹੀਦਾ ਕਿ ਇਹ ਤਾਂ ਅਲੱਗ-ਅਲੱਗ ਯੁੱਗਾਂ ਦੀਆਂ ਪਰੰਪਰਾ ਨੇ। ਭਗਵਾਨ ਹਰ ਯੁੱਗ ਦੇ ਵਿੱਚ ਪਰਮਾਤਮਾ ਭਗਤਾਂ ਦੇ ਨਾਲ ਹੈ, ਭਗਤਾਂ ਦੇ ਮੁਤਾਬਕ ਉਹ ਆਪਣਾ ਰੂਪ ਧਾਰਨ ਕਰ ਲੈਂਦਾ ਹੈ। ਕਲਯੁੱਗ ਦੇ ਵਿੱਚ ਤਾਂ ਕੀਰਤਨ ਦੇ ਵਿੱਚ ਹੀ ਭਗਵਾਨ ਪ੍ਰਗਟ ਹੋ ਜਾਂਦੇ ਹਨ। ਕਲਯੁੱਗ ਵਿੱਚ ਨਾਮ ਜਪਣ ਨਾਲ ਆਪਣੇ ਹਿਰਦੇ ਵਿੱਚ ਹੀ ਪ੍ਰਗਟ ਹੋ ਜਾਂਦੇ ਹਨ। ਬਹੁਤ ਸੰਤਾਂ ਗ੍ਰੰਥਾਂ ਦੇ ਵਿੱਚ ਇਹ ਬਾਣੀ ਪੂਰੀ ਵਿਸਤਾਰ ਨਾਲ ਸੰਤਾਂ ਨੇ ਸਮਝਾਈ ਹੈ ਕਿ ਭਗਵਾਨ ਹਰ ਟਾਈਮ ਆਪਣੇ ਨਾਲ ਰਹਿੰਦੇ ਹਨ। ਜਿਵੇਂ ਇਨਸਾਨ ਦੀ ਛਾਇਆ, ਇਨਸਾਨ ਦੀ ਛਾਂ ਆਪਣੇ ਨਾਲ ਤੁਰਦੀ ਰਹਿੰਦੀ ਹੈ, ਉਸੇ ਤਰ੍ਹਾਂ ਭਗਵਾਨ ਆਪਣੇ ਭਗਤ ਦੇ ਨਾਲ ਪਿੱਛੇ ਪਿੱਛੇ ਤੁਰਦੇ ਰਹਿੰਦੇ ਹਨ। ਇਸ ਲਈ ਇਹ ਨਹੀਂ ਸੋਚਣਾ ਚਾਹੀਦਾ ਕਿ ਕਲਯੁੱਗ ਦੇ ਵਿੱਚ ਪਰਮਾਤਮਾ ਸਾਕਾਰ ਰੂਪ ਵਿੱਚ ਪ੍ਰਗਟ ਨਹੀਂ ਹੁੰਦੇ। ਸਾਕਾਰ ਰੂਪ ਵਿੱਚ ਬਹੁਤ ਜਗ੍ਹਾ ਬਹੁਤ ਭਗਤਾਂ ਦੀਆਂ ਕਥਾਵਾਂ ਆਉਂਦੀਆਂ ਨੇ, ਜਿਨ੍ਹਾਂ ਨੇ ਕਲਯੁੱਗ ਦੇ ਵਿੱਚ ਉਸ ਦੇ ਦਰਸ਼ਨ ਕੀਤੇ, ਲੋਕਾਂ ਨੂੰ ਆਪਣਾ ਅਨੁਭਵ ਦੱਸਿਆ, ਉਹਦੇ ਕੰਮ ਕਰਵਾਏ। ਧੰਨਾ ਭਗਤ ਕੋਈ ਪੁਰਾਣੇ ਜ਼ਮਾਨੇ ਦਾ ਨਹੀਂ ਸੀਗਾ। ਇਹ ਵੀ ਕਲਯੁੱਗ ਦੇ ਵਿੱਚ ਹੀ ਪੱਥਰ ਦੇ ਵਿੱਚੋਂ ਪ੍ਰਗਟ ਕਰਕੇ ਉਹਨਾਂ ਨੂੰ ਆਪਣੇ ਨਾਲ ਰੱਖਿਆ। ਉਸ ਨੇ ਗਊਆਂ ਚਰਵਾਈਆਂ, ਉਸ ਨੇ ਆਪਣੇ ਨਾਲ ਖਾਣਾ ਖਵਾਇਆ, ਰੁੱਖੀ ਮਿੱਸੀ ਜਿਹਾ ਜਿਹਾ ਭੋਗ ਲਵਾਉਂਦੇ ਸੀ, ਉਹ ਸਾਰਾ ਕੁਝ ਸਗੁਣ ਰੂਪ ਹੋ ਕੇ ਪ੍ਰਗਟ ਹੋ ਕੇ ਧੰਨੇ ਭਗਤ ਦੇ ਨਾਲ ਖਾਂਦੇ ਸੀਗੇ। ਇਸ ਕਰਕੇ ਇਹ ਨਹੀਂ ਸੋਚਣਾ ਚਾਹੀਦਾ ਕਿ ਕਲਯੁੱਗ ਦੇ ਵਿੱਚ ਪਰਮਾਤਮਾ ਆਪਣੇ ਸਾਹਮਣੇ ਪ੍ਰਗਟ ਨਹੀਂ ਹੋ ਸਕਦਾ। ਪਰਮਾਤਮਾ ਹਰ ਸਮੇਂ ਆਪਣੇ ਨਾਲ ਹੈ, ਪਰ ਆਪਣੇ ਅਨੁਭਵ ਦੀ, ਆਪਣੀ ਸ਼ਰਨਾਗਤੀ ਦੀ ਜਿਹੜੀ ਲੋੜ ਹੈ, ਉਹ ਆਪਣੀ ਆਪਾਂ ਪੂਰੀ ਨਹੀਂ ਕਰ ਸਕਦੇ, ਕਿਉਂਕਿ ਪਰਮਾਤਮਾ ਆਪਣੇ ਭਗਤ ਦੇ ਨਾਲ ਹਰ ਟਾਈਮ, ਹਰ ਸਮੇਂ ਰਹਿੰਦਾ ਹੈ। ਪਰ ਉਹ ਸੋਚਦੇ ਨੇ ਕਿ ਇਸ ਦਾ ਹੰਕਾਰ, ਇਸ ਦਾ ਕ੍ਰੋਧ, ਇਸ ਦਾ ਲੋਭ ਇਹ ਖਤਮ ਹੋਵੇ ਤਾਂ ਮੈਂ ਇਸ ਦੇ ਸਾਹਮਣੇ ਪ੍ਰਗਟ ਹੋਵਾਂ। ਇਹਨਾਂ ਵਿਕਾਰਾਂ ਨੂੰ ਛੱਡ ਕੇ ਜਦੋਂ ਆਪਾਂ ਪਰਮਾਤਮਾ ਦੀ ਸ਼ਰਨ ਦੇ ਵਿੱਚ ਆ ਜਾਂਦੇ ਹਾਂ, ਤਾਂ ਇਸੇ ਤਰ੍ਹਾਂ ਉਹਨਾਂ ਦੇ ਸ਼ਰਨ ਗਤੀ ਵਿੱਚ ਆ ਕੇ ਆਪਣੇ ਆਪ ਨੂੰ ਉਹਨਾਂ ਦੇ ਸਮਰਪਣ ਕਰ ਦਿੰਦੇ ਹਾਂ, ਤਾਂ ਉਹ ਹਰ ਟਾਈਮ ਆਪਣੀ ਰਾਖੀ ਕਰਦੇ ਹਨ, ਆਪਣੀ ਇੱਜ਼ਤ ਰੱਖਦੇ ਹਨ, ਆਪਣੇ ਨਾਲ ਹਮੇਸ਼ਾ ਰਹਿੰਦੇ ਹਨ। ਇਸ ਕਰਕੇ ਪਰਮਾਤਮਾ ਦਾ ਸਿਮਰਨ, ਉਸ ਦਾ ਨਾਮ, ਉਸ ਦਾ ਧਿਆਨ ਆਪਣੀ ਆਪਣੀ ਸ਼ਰਧਾ ਮੁਤਾਬਕ ਕਰਨਾ ਚਾਹੀਦਾ ਹੈ। ਇਸ ਕਰਕੇ ਹਰ ਇੱਕ ਇਨਸਾਨ ਨੂੰ ਗੁਰੂ ਮੰਤਰ ਦਾ ਜਪ, ਨਾਮ ਦਾ ਕੀਰਤਨ, ਨਾਮ ਸਿਮਰਨ, ਭਗਤਾਂ ਦੀਆਂ ਕਥਾਵਾਂ, ਭਗਤਾਂ ਦੇ ਗੁਣਾਂ ਦਾ ਗਾਨ ਕਰਨਾ ਚਾਹੀਦਾ ਹੈ। ਹਰ ਟਾਈਮ ਪਰਮਾਤਮਾ ਨੂੰ ਯਾਦ ਰੱਖੋ। ਇਸ ਨਾਲ ਆਪਣੇ ਸਾਰੇ ਜੋ ਜਨਮਾਂ ਜਨਮਾਂ ਦੇ ਮਾੜੇ ਕਰਮ ਕੀਤੇ ਹਨ, ਉਹਨਾਂ ਦਾ ਕਲਿਆਣ, ਕਰਮਾਂ ਦਾ ਵੀ ਕਲਿਆਣ ਹੋ ਸਕਦਾ ਹੈ ਤੇ ਆਪਣਾ ਵੀ ਜਨਮਾਂ ਜਨਮਾਂ ਤੋਂ ਕਲਿਆਣ ਹੋ ਜਾਊਗਾ। ਇਸ ਲਈ ਹਰ ਟਾਈਮ ਭਗਵਾਨ ਦਾ ਕੀਰਤਨ, ਭਗਵਾਨ ਦਾ ਨਾਮ ਸਿਮਰਨ, ਭਗਵਾਨ ਦਾ ਧਿਆਨ ਕਰਨਾ ਚਾਹੀਦਾ ਹੈ। ਕਲਯੁੱਗ ਦੇ ਵਿੱਚ ਧਿਆਨ ਦੇ ਨਾਲ ਨਾਮ ਜਪਣਾ ਚਾਹੀਦਾ ਹੈ। ਜਿਵੇਂ ਭਗਵਾਨ ਆਪਣੇ ਸਾਹਮਣੇ ਖੜ੍ਹੇ ਹਨ। ਕੋਈ ਵੀ ਸਰੂਪ ਦੇ ਵਿੱਚ ਆਪਣੇ ਗੁਰੂ ਮੂਰਤੀ ਦਾ ਧਿਆਨ ਕਰੋ, ਭਗਵਾਨ ਦਾ ਧਿਆਨ ਕਰੋ। ਉਧਰ ਧਿਆਨ ਕਰਦੇ ਕਰਦੇ ਮਨ ਦੁਆਰਾ ਧਿਆਨ ਕਰਦੇ ਹੋਏ ਚਿੱਤ ਦੁਆਰਾ ਸਿਮਰਨ ਕਰਦੇ ਰਹੋ, ਤਾਂ ਛੇਤੀ ਹੀ ਆਪਾਂ ਨੂੰ ਆਨੰਦ ਆਉਣਾ ਸ਼ੁਰੂ ਹੋ ਜਾਂਦਾ ਹੈ ਅਤੇ ਆਪਾਂ ਪਰਮਾਤਮਾ ਦੀ ਸ਼ਰਨਾਗਤੀ ਦੇ ਵਿੱਚ ਪਹੁੰਚਣ ਵਾਸਤੇ ਆਪਣਾ ਰਾਹ ਸਾਫ਼ ਕਰਦੇ ਹਾਂ। ਉਸ ਰਸਤੇ 'ਤੇ ਚੱਲਦੇ ਚੱਲਦੇ ਇੱਕ ਦਿਨ ਪਰਮਾਤਮਾ ਆਪਣੇ ਸਾਹਮਣੇ ਪ੍ਰਗਟ ਹੋ ਜਾਂਦਾ ਹੈ। ਇਸ ਕਰਕੇ ਹਰ ਟਾਈਮ ਆਪਣਾ ਨਾਮ ਵੱਲ ਧਿਆਨ ਦਿਓ, ਕੀਰਤਨ ਵੱਲ ਧਿਆਨ ਦਿਓ, ਸੇਵਾ ਵੱਲ ਧਿਆਨ ਦਿਓ। ਸ਼੍ਰੀਮਨ ਨਾਰਾਇਣ ਨਾਰਾਇਣ ਨਾਰਾਇਣ, ਸ਼੍ਰੀਮਨ ਨਾਰਾਇਣ ਨਾਰਾਇਣ ਨਾਰਾਇਣ, ਸ਼੍ਰੀਮਨ ਨਾਰਾਇਣ ਨਾਰਾਇਣ ਨਾਰਾਇਣ।